ਪੱਕੀ ਗੱਲ ਪੱਕਾ ਹੀ ਲਾ ਦੇ ਜਾ ਕੇ ਇਹਨਾਂ ਦੇ ਪੱਕੇ ਮੁੱਲ ਲਾ ਦੇ ਵੀ ਇੰਨੇ ਦੀ ਫੜ।
ਮੈਂ ਮੈਂ ਤਾਂ ਫਿਰ ਪੱਕਾ ਹੀ ਮੁੱਲ ਲਾਉਂ ਤੈਨੂੰ ਇੱਕ ਵਾਰੀ। ਬਸ ਬੋਲ ਫਿਰ, ਚੱਲ ਬੋਲ ਬੋਲ।
ਪਰ ਵੇਖੀ ਬੰਦੀ ਬਹੁਤਾ ਕਿ ਨਾ ਦੇ ਬੋਰੇ ਲਾ ਦਿੰਦੀ ਆ ਇੱਧਰ ਜਾ ਕੇ, ਹਜੇ ਗੂੰਦ ਹੀ ਆਉਂਦੀ ਆ।
ਤਾਂ ਇਸੇ ਹੋਇਆ ਮੈਂ ਤਾਂ ਕਹਿ ਦੂੰ, ਐ ਕਹਿ ਦੂੰ ਕੋਈ ਜਾਇਜ਼।
ਇੱਕ ਗੱਲ ਹੋਰ ਆ ਕਿ ਨਾ ਦੇ ਪੜ ਪੜ ਗੂੰਦ ਆਉਂਦੀ ਆ ਤੇ ਐ ਬੋਰੇ ਲਾ ਦਿੰਦੀ ਏ, ਸੁੰਦੀ ਆ। ਕੋਈ ਨੀ ਨਾ ਲੱਗੂ ਕਹੇ ਭੈਣ ਚੋ ਸੂਈ ਜਾਂਦੀ ਜੋੜ ਘੱਟ ਲੈ
ਉਹ ਕਿੰਨੇ ਦੀ ਹੋਊ? ਹਾਂ ਜਾਂ ਨਾ, ਕਿੰਨੇ ਦੀ? ਉਹ ਕਿੰਨ ਚੱਜ ਦੀ ਗੱਲ ਕਰ ਕੋਈ।
ਜਾ
ਮੈਥੋਂ ਲੈ ਲਈ ਪੰਜ ਸੌ ਹੋਰ।
ਯਾਰ। ਪੰਜ ਸੌ ਤੇਰੇ ਉਹਦੀ ਵਾਰ ਦੂੰ ਮੈਂ।
ਫਿਰ ਤੂੰ ਐ ਜੋ ਤੂੰ ਐਡੇ ਸੌਦੇ ਚ ਦੋ ਹਜ਼ਾਰ ਦੀ ਕਮੀ ਕਰਦਾ ਤੇ ਅਸੀਂ ਪੰਜ ਸੌ ਨਾ ਕਰ ਰੱਖਿਆ ਓਏ।
ਹਾਂ ਤੇ ਪੰਜ ਸੌ ਤਾਂ ਤੇਰੇ ਉਹਦੀ ਵਾਰ ਦੂੰ ਮੈਂ।
ਬੋਲ ਬੋਲ।
ਨਾ ਗੱਲ ਕਰੀ ਨੇੜੇ ਦੀ, ਜੇ ਤਾਂ ਗਾਂ ਵੇਚਣੀ ਤਾਂ ਨਹੀਂ ਚੁੱਪ ਕਰਕੇ ਤੁਰ ਜਾਂਗੇ ਅਸੀਂ, ਤੂੰ ਇੱਧਰ ਤੇ ਅਸੀਂ ਇੱਧਰ ਬਸ।
ਤੂੰ ਤੂੰ ਬਲਕਾਰੇ ਪੱਕੀ ਗੱਲ
ਮੈਂ ਮੈਂ ਤਾਂ ਫਿਰ ਪੱਕਾ ਹੀ ਮੁੱਲ ਲਾਉਂ ਤੈਨੂੰ ਇੱਕ ਕਰ, ਜੇ ਤਾਂ ਦੇਣੀ ਆ ਤਾਂ ਦੇ ਦੀ, ਨਹੀਂ ਤੇਰੀ ਮੈਂ ਉਰੇ ਕਰ, ਦੇਣੀ ਆ ਤਾਂ।
ਸਾਡੇ ਭੈਣ ਦੀ ਆ। ਕੱਲ ਨੂੰ ਤਾਂ ਲੈ ਜੀ ਫੜ,
ਸੋਹਣਾ ਕੰਮ ਹੀ ਹੈ। ਹਾਂ ਜਾਂ ਨਾ।
ਹੁਣ ਮੁੱਲ ਕਰ ਕਰਕੇ ਥੱਕ ਗਿਆ ਕਿ ਹਜੇ ਕਰੀ ਜਾਣਾ?
ਤਰਵੰਜਾ ਦੀ ਦੇਖ ਲੈ। ਉਹ ਕਿੰਨੇ ਦੀ ਵੇਚਣੀ, ਕਿੰਨੇ ਉਹਦਾ ਭਾਈ ਐ ਪੁੱਤ ਕੋਈ ਨਿਬੇੜ ਨਿਬੇੜਨ ਵਾਲੀ ਗੱਲ ਹੈ।
ਤੂੰ ਹੀ ਦੱਸਣਾ। ਤੈਨੂੰ ਤੈਨੂੰ ਮੈਂ ਮੋੜਦਾ, ਤੂੰ ਦੱਸ ਵੀ ਇੰਨੇ ਦੇ ਜੋ ਪੱਕੇ ਰੁਪਈਏ ਲਾ ਦੇ, ਮੈਂ ਤੈਨੂੰ ਮੋੜਦਾ ਕਿ ਨਾਲੇ ਤੇ ਸ਼ ਸ਼ ਪਰ ਵੇਖੀ ਬੰਦੀ ਬਹੁਤਾ ਕਿ ਨਾ ਦੇ ਬੋਰੇ ਲਾ ਦਿੰਦੀ ਆ ਇੱਧਰ ਜਾ ਕੇ, ਹਜੇ ਗੂੰਦ ਹੀ ਆਉਂਦੀ ਆ,
ਹਾਂ ਵੀ ਕਿੰਨੇ ਜ਼ਿਆਦਾ ਮੈਨੂੰ ਵੀ ਪੁੱਛ ਲੈਂਦੇ। ਇਹ ਤਾਂ ਐਸੇ ਹੋਇਆ ਮੈਂ ਤਾਂ ਕਹਿ ਦੂੰ, ਐ ਕਹਿ ਦੂੰ ਕੋਈ ਜਾਇਜ਼।
ਗੂੰਦ ਹੀ ਆਉਂਦੀ ਆ ਹਜੇ ਕਿ ਨਾ ਤੇ ਮੈਂ ਮੁੱਲ ਨਹੀਂ ਕੀਤਾ ਸੱਚੀ।
ਉਹ ਜਾ ਹੋਊ ਕਿੰਨੇ ਦੀ, ਹੋਊ ਕਿੰਨੇ ਦੀ? ਹਾਂ ਜਾਂ ਨਾ।
ਤੂੰ ਹੀ ਦੱਸਣਾ, ਤੂੰ ਹੀ ਦ- ਫੇਰ ਤਾਂ ਕਿੱਥੇ ਹੋ ਗਈ ਭੈਣ।
ਹਾਂ ਇਦਾਂ ਦਾ ਐ ਲੈ ਦੇ। ਕਿੰਨੇ ਦੀ ਹੋਊ ਫਿਰ? ਐਂਡ ਐਂਡ ਵੇਚਣ ਵਾਲਾ ਕੰਮ ਨਿਬੜੂ ਕਿੰਨੇ ਦੀ?
ਤੁਸੀਂ ਦੱਸਣਾ, ਤੇਰਾ ਹੀ ਤੇਰਾ ਤੇਰਾ ਹੀ ਪਤਾ ਲੱਗੇ ਮੜਾ ਪੱਕੇ ਰੁਪਈਏ ਲਾਵੇਂ ਨਾ ਬੱਚੇ।
ਹਾਂ ਜਾਂ ਹਾਂ ਜਾਂ ਨਾ।
ਇੱਕ ਗੱਲ ਹੋਰ ਆ ਕਿ ਨਾ ਦੇ ਪੜ ਪੜ ਗੂੰਦ ਆਉਂਦੀ ਆ ਤੇ ਐ ਬੋਰੇ ਲਾ ਦਿੰਦੀ ਏ, ਸੁੰਦੀ ਆ। ਵੇਖੀ ਭਾਜੀ ਇਹ ਪਿੰਡੋਂ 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 ਹੀ ਲਈ ਆ ਯਾਰ।
ਸੂਈ ਹੈ ਪਹਿਲਾਂ ਪੰਜ ਸੱਤ ਸੂਏ, ਪੰਜ ਸੱਤ ਸੂਏ ਸੂਈ ਹੈਗਾ।
ਕਰ ਦਨੇ ਪਚਵੰਜਾ ਦੀ ਕਰ ਰਿਹਾ, ਗਲਤ ਨਹੀਂ ਗਿਆ।
ਨਾ ਬਈ
ਕਿੰਨੇ ਦੀ? ਉਹ ਕਿੰਨੇ ਦੀ?
अगली मंडी भी नहीं लगनी, अगली मंडी को आप।
ਅਗਲੀ ਮੰਡੀ ਤਾਂ ਨਹੀਂ ਲੱਗਣੀ। ਉਹ ਕਿੰਨੇ ਦੀ ਹੋਊ?
ਕੋਈ ਨੀ ਨਾ ਲੱਗੂ ਕਹੇ ਭੈਣ ਚੋ ਸੂਈ ਜਾਂਦੀ ਜੋੜ ਘੱਟ ਲੈ
ਹਾਂ ਜਾਂ ਨਾ, ਕਿੰਨੇ ਦੀ? ਉਹ ਕਿੰਨ ਚੱਜ ਦੀ ਗੱਲ ਕਰ ਕੋਈ, ਕੋਈ ਢੰਗ ਸਿਰ ਦੀ ਗੱਲ ਕਰ।
ਜਾ, ਤੂੰ ਹੀ ਦੱਸਣਾ ਫਿਰ। ਪੀਲਾ ਪੀਲਾ ਯਾਰ।
ਮੈਥੋਂ ਲੈ ਲਈ ਪੰਜ ਸੌ ਹੋਰ।
ਪੰਜ ਸੌ ਤੇਰੇ ਉਹਦੀ ਵਾਰ ਦੂੰ ਮੈਂ।
ਫਿਰ ਤੂੰ ਐ ਜੋ ਤੂੰ ਐਡੇ ਸੌਦੇ ਚ ਦੋ ਹਜ਼ਾਰ ਦੀ ਕਮੀ ਕਰਦਾ ਤੇ ਅਸੀਂ ਪੰਜ ਸੌ ਨਾ ਕਰ ਰੱਖਿਆ ਓਏ।
ਹਾਂ ਤੇ ਪੰਜ ਸੌ ਤਾਂ ਤੇਰੇ ਉਹਦੀ ਵਾਰ ਦੂੰ ਮੈਂ।
ਬੋਲ ਬੋਲ ਫਿਰ ਕਿੰਨਾ ਕੰਮ ਹੋਊ?
ਤੂੰ ਹੀ ਦੱਸਣਾ ਪੱਕੇ ਰੁਪਈਏ।
ਕਿੰਨੇ ਦਾ ਐਂਡ ਯਾਰ ਕਹਿ, ਐਂਡ ਕਹਿ ਵੀ ਹਾਂ ਜਾਂ ਨਾ।
ਆਪਦੀ ਵੀ ਨਹੀਂ ਆਈ ਫਿਰ ਤਾਂ ਤੂੰ ਆਪਦੀ ਵੀ ਨਹੀਂ ਆਈ, ਮੈਂ ਪੂਰੇ ਕਰਦਾ ਫੇਰ ਨਹੀਂ ਹੋਣਾ।
ਅੰਦਰ ਹੁੰਦਾ ਦੇਖ ਹੁੰਦਾ ਤੇਰੀ ਉਸ਼ਾ
ਮਾਰਦਾ ਮੱਥਾ ਫੇਰ ਚੱਲੇ ਨਾ ਭੈਣ ਚੋ ਜੀ ਗਾਂ ਇੰਨੇ ਦੇ ਕੇ ਭੈਣ ਚੋ ਬੋਰੇ ਲਾ ਦੇ।
ਉਰੇ ਆਏ
ਭਾਵ ਟਾਕਾ ਹੁਣ ਯਾਰ ਹਾਂ ਮਾਜੀ ਲੈ
ਇਧਰ ਨਾ ਗੱਲ ਕਰੀ ਨੇੜੇ ਦੀ, ਜੇ ਤਾਂ ਗਾਂ ਵੇਚਣੀ ਤਾਂ ਨਹੀਂ ਚੁੱਪ ਕਰਕੇ ਤੁਰ ਜਾਂਗੇ ਅਸੀਂ, ਤੂੰ ਇੱਧਰ ਤੇ ਅਸੀਂ ਇੱਧਰ ਬਸ।
ਤੂੰ ਤੂੰ ਬਲਕਾਰੇ ਪੱਕੀ ਗੱਲ ਪੱਕਾ ਹੀ ਲਾ ਦੇ ਜਾ ਕੇ ਇਹਨਾਂ ਦੇ ਪੱਕੇ ਮੁੱਲ ਲਾ ਦੇ ਵੀ ਇੰਨੇ ਦੀ ਫੜ ਕੇ ਲੈ ਜਾਣਾ ਮੈਂ।
ਮੈਂ ਮੈਂ ਤਾਂ ਫਿਰ ਪੱਕਾ ਹੀ ਮੁੱਲ ਲਾਉਂ ਤੈਨੂੰ ਇੱਕ ਵਾਰੀ। ਬਸ ਬੋਲ ਫਿਰ, ਚੱਲ ਬੋਲ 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 ਬੋਲ। ਕਹਿ ਕੀ ਹੈ ਨਾ ਤੂੰ ਕੀ ਹੈ ਨਾ, ਮੈਨੂੰ ਤਾਂ ਮੁੱਲ ਦਾ ਹਜੇ ਕੋਈ ਪਤਾ ਹੀ ਨਹੀਂ ਕੀ ਕਹਣੇ।
ਤੇਰਾ ਹੀ ਪਤਾ ਲੱਗੇ ਬਸ, ਤੇਰਾ ਪਤਾ ਲੱਗੇ। ਮੈਂ ਤਾਂ ਜੋੜ ਖਾਣ ਕਿਹਾ ਮਾਝੀ ਚੋਂ।
ਉਹ ਯਾਰ ਉਹ ਸੁਣ ਗਿਆ ਹੋਣੀ ਕਿੰਨੇ ਦੀ?
ਹਾਂ ਤੂੰ ਤੇਰਾ ਪਤਾ ਲੱਗੇ, ਤੂੰ ਹੀ ਦੱਸ ਦੇ। ਪੈਸੇ ਤਾਂ ਸੁਣੀ ਜਾਂਦਾ ਮੈਂ।
ਹਾਂ ਉੱਤੇ ਚੱਲਦਾ ਹੋਰ, ਹਾਂ ਉੱਤੇ ਚੱਲਦਾ ਫੇਰ ਕਿੰਨੇ ਦੀ ਫਿਰ?
ਕਹਿਤਾ ਮੈਂ ਕੁੰਡਾ ਕੁੰਡਾ ਕਹਿਤਾ ਅਰੇ ਕੀ ਅੰਦਰ ਗਿਆ ਮੈਂ।
ਚੱਲ ਬੋਲ, ਚੱਲ ਬੋਲ, ਚੱਲ ਬੋਲ ਫਿਰ ਵੀਰ ਬਣਿਆ।
ਨਹੀਂ ਬਲਕਾਰੇ ਆਪਦੀ ਵੀ ਨਹੀਂ ਆਈ ਭਰਾਵਾਂ ਵਾਲੀ ਗੱਲ ਆ, ਤੈਨੂੰ ਵੀ ਪਤਾ ਕਿ ਨਾਲੇ ਦੀ ਆ।
ਕਿੰਨੇ ਦੀ ਕੋਈ ਨਿਬੇੜ ਦੇ ਗੱਲ ਨੂੰ।
ਹਾਂ ਜਾਂ ਨਾ ਬੋਲ, ਹਾਂ ਜਾਂ ਨਾ।
ਤੇ ਤੂੰ ਪੱਕਾ ਰੁਪਈਏ ਲਾ ਕੇ ਮੁੱਲ ਲਾ, ਮੁੱਲ ਲਾਓ ਫਿਰ ਕਿਨਾਂ ਦੇ ਢੰਗ ਸਿਰ ਦਾ ਮਾੜਾ ਮੁੱਲ ਵੀ ਲਾਉਣਾ ਮੈਨੂੰ।
ਹਮ ਲਾ ਕੇ ਜਾਊਂ, ਪੱਕਾ ਲਾਊਂ, ਪੱਕਾ ਲਾਊਂ ਇੱਕ ਵਾਰੀ ਬੋਲ, ਉਹ ਪਤਾ ਵੀ ਲੱਗੇ ਕੁਛ ਨਾ। ਚੱਲ ਤੂੰ ਸਮਝਾ ਮੈਨੂੰ,
ਤੂੰ ਜੇ ਰਾਹ ਭਾਵੇਂ ਤਾਂ ਮੁੱਲ ਉਹਦੀ ਲਾ ਦੇਂਗੇ।
ਤੂੰ ਤਾਂ ਕਿਨਾਂ ਦਾ ਪਾਣੀ ਜੜਾਂਗਾ ਕਿਨਾਂ ਦੇ ਆਪਦੀ ਵੀ ਨਹੀਂ ਇੰਨੇ ਦੀ ਤਾਂ।
ਚੱਲ ਬੋਲ ਬੋਲ, ਉਹ ਬੋਲ।
ਤੇਰਾ ਹੀ ਪਤਾ ਲੱਗ, ਮੈਂ ਤਾਂ ਬੋਲਤਾ, ਤੁਹਾਡਾ ਹੀ ਪਤਾ ਲੱਗੇ ਫਿਰ।
ਸਤਵੰਜਾ ਦੀ ਚੱਲਦੀ ਆ, ਅਠਵੰਜਾ ਦੀ, ਹਜ਼ਾਰ ਘੱਟ ਸੱਠ ਦੀ, ਫੇਰ ਹੁਣ ਕਿੰਨੇ ਦੀ ਫਿਰ?
ਫੇਰ ਨਹੀਂ ਹੋਣੀ ਨਾ ਬਈ ਯਾਰ। ਸੌਦੇਬਾਜ਼ੀਆਂ ਤਾਂ ਸੌਦੇਬਾਜ਼ੀਆਂ ਤਾਂ ਸਾਡੇ ਭੈਣ ਦੀ ਆ, ਚੰਗੀ ਲੱਗਦੀ ਐ ਸਾਡੇ ਸਾਡੇ ਭੈਣ ਦੀ ਆ।
ਚੱਲ ਕਹਿ ਫਿਰ ਕਿੰਨੇ ਦੀ? ਲੈ ਉਰੇ ਕਰ, ਜੇ ਤਾਂ ਦੇਣੀ ਆ ਤਾਂ ਦੇ ਦੀ, ਨਹੀਂ ਤੇਰੀ ਮੈਂ ਉਰੇ ਕਰ, ਦੇਣੀ ਆ ਤਾਂ ਪੂਰੇ ਲਿਖੀ ਦੀ ਆ ਬਸ।
ਕੱਲ ਨੂੰ ਤਾਂ ਲੈ ਜੀ ਫੜ ਕੇ। ਨਾ ਨਾ ਫੇਰ ਕਿੱਥੋਂ ਆਪਦੀ ਵੀ ਨਹੀਂ ਆਈ ਭਰਾਵਾ, ਕਿੱਥੇ ਦੇ ਦੇਣੇ ਭੈਣ ਦੇ ਦੇਣੇ ਘੱਟ।
ਉਹ ਜਾਣ ਦੇ
ਗਾਂ ਦਾ ਬੱਚਾ ਇਹਦਾ ਹਫਤੇ ਪਾਤੀ ਕੀ ਨਾਂ ਦੇ ਪੱਚੀ ਭੈਣ।
ਤੇ ਉਹ ਲਾ ਤੇ ਉਹ ਲਾਲ ਕਿਹਦੀ ਹੈ?
ਮੁੱਲ ਨਹੀਂ ਕੀਤਾ।
ਉਹ ਲਾ ਕਿਹੜੇ ਦੀ?
ਲਾਲ ਸੀਰੇ ਦੀ ਹੈ। ਸੀਰਾ ਉਹ ਬੈਠਾ ਹਾਂ।
ਉਹ ਛੋਟੇ ਸਿਰੇ ਦੀ? ਉਹ ਲਾਲ ਦਾ ਕੀ ਮੁੱਲ ਹੈ? ਸਿਰੇ ਲਾਲ, ਇਹਦਾ ਕੀ ਮੁੱਲ ਹੈ?
ਤੋਰ ਕੇ ਖਾਈ ਲਾਲ ਤੋਰ ਦੋ ਤੋਰ।
ਮੁੱਲ ਬੜੀ ਕੀ ਹੈ?
ਪੰਜਾਹ।
ਉਹ ਯਾਰ ਦੇ।